ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਸੇਵੀਆਂ ਤੇ ਕਸਟਰਡ ਬਣਾਵਾਂਗੇ। ਸੇਵੀਆਂ ਦੀਆਂ ਨਾ ਆਪਾਂ ਕਟੋਰੀਆਂ ਬਣਾਵਾਂਗੇ ਤੇ ਅੱਜ ਆਪਾਂ ਕਟੋਰੀਆਂ ਤੇ ਕਸਟਰਡ ਬਣਾਵਾਂਗੇ। ਉਹਦੇ ਵਾਸਤੇ ਆਪਾਂ ਹਨਾ ਦੋ ਸੌ ਦੇ ਕਰੀਬ ਹੋਣਗੀਆਂ ਆਪਣੀਆਂ ਸੇਵੀਆਂ, ਤੇ ਆਪਾਂ ਜਿਹੜੀਆਂ ਲੰਬੀਆਂ ਲੰਬੀਆਂ ਪਤਲੀਆਂ ਹੁੰਦੀਆਂ ਉਹ ਵੀ ਲੈ ਸਕਦੇ, ਉਹਨਾਂ ਨੂੰ ਛੋਟੀਆਂ ਕਰ ਲਓ ਉਹਨਾਂ ਨੂੰ, ਇਹ ਵੀ ਇਸ ਤਰ੍ਹਾਂ ਕਰਕੇ ਛੋਟੀਆਂ ਤਾਂ ਹੋ ਜਾਣਗੀਆਂ, ਤੇ ਵੈਸੇ ਹੈ ਵੀ ਛੋਟੀਆਂ। ਇੱਧਰ ਆਪਾਂ ਦੁੱਧ ਲਿਆ, ਜਿੰਨਾ ਕੁ ਆਪਾਂ ਨੂੰ ਚਾਹੀਦਾ ਨਾ ਓਨਾ ਆਪਾਂ ਦੁੱਧ ਲੈ ਲਿਆ। ਤੇ ਇੱਧਰ ਆਪਾਂ ਲਿਆ ਕਸਟਰਡ, ਦੋ ਚਮਚ ਆਪਾਂ ਕਸਟਰਡ ਦੇ ਲੈ ਲਏ ਤੇ ਆ ਬਣਾਵਾਂਗੇ ਕਸਟਰਡ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਕਟੋਰੀਆਂ ਬਣਾਵਾਂਗੇ ਆਪਾਂ। ਹੁਣ ਆਪਾਂ ਸ਼ੁਰੂ ਕਰਦੇ ਹਾਂ, ਪੈਨ ਰੱਖਦੇ ਹਾਂ। ਇੱਧਰ ਆਪਾਂ ਪੈਨ ਰੱਖ ਲਿਆ ਤੇ ਹੁਣ ਆਪਾਂ ਨਾ ਇੱਕ ਚਮਚੇ ਦੇ ਵਿੱਚ ਪਾ ਲਾਂਗੇ ਘਿਓ ਦਾ। ਤੇ ਹੁਣ ਆਪਾਂ ਇਹਦੇ ਵਿੱਚ ਆ ਸੇਵੀਆਂ ਪਾ ਦਿਆਂਗੇ। ਆਪਾਂ ਹੁਣ ਇਹਨੂੰ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਵਧੀਆ ਰੋਸਟ ਕਰ ਲਾਂਗੇ, ਘਿਓ ਦੇ ਵਿੱਚ ਭੁੰਨ ਲਾਂਗੇ ਸਵਾਰ ਕੇ ਆਪਾਂ ਇਹਨੂੰ। ਆਪਣੇ ਸੇਵੀਆਂ ਨੂੰ ਨਾ ਛੇ ਸੱਤ ਮਿੰਟ ਹੋ ਗਏ, ਮੈਂ ਨਾ ਸਲੋ ਗੈਸ 'ਤੇ ਨਾ ਇਹਨੂੰ ਭੁੰਨ ਭੁੰਨਿਆ ਤੇ ਦੇਖੋ ਬਰਾਊਨ ਹੋ ਗਈਆਂ ਇਹ ਬਹੁਤ ਸੋਹਣੀਆਂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਦਿਆਂਗੇ, ਆਹ ਇਹਨੂੰ ਵਿੱਚ ਮਿਕਸ ਕਰ ਦਿੰਨੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ, ਤੇ ਇਹਦੇ ਵਿੱਚ ਨਾ ਆਪਾਂ ਮਿਲਕ ਮੇਡ ਵੀ ਪਾ ਸਕਦੇ ਹਾਂ, ਉਹ ਹਰ ਕਿਸੇ ਕੋਲੇ ਹੁੰਦਾ ਨਹੀਂ ਗਾ ਤੇ ਆਪਾਂ ਉਹ ਨਹੀਂ ਪਾਉਂਦੇਗੇ, ਤੇ ਆਪਾਂ ਜਿਹੜਾ ਘਰੇ ਸਮਾਨ ਆਪਾਂ ਉਹ ਹੀ ਪਾਵਾਂਗੇ, ਤੇ ਉਹ ਹਰੇਕ ਕੋਲੇ ਹੁੰਦਾ ਵੀ ਨਹੀਂ ਗਾ। ਤੇ ਇਹ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਚੀਨੀ। ਚੀਨੀ ਆਪਾਂ ਨਾ ਜਿੰਨਾ ਕੁ ਆਪਾਂ ਨੂੰ ਮਿੱਠਾ ਚਾਹੀਦਾ ਓਨਾ ਆਪਾਂ ਮਿੱਠਾ ਇਹ 'ਚ ਪਾ ਦਿਆਂਗੇ। ਆਪਾਂ ਚਾਰ ਚਮਚ ਪਾ ਤੇ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਇੱਕ ਵਾਰੀ ਚੀਨੀ ਦੇ ਵਿੱਚ। ਤੇ ਆਪਾਂ ਗੈਸ ਨਾ ਸਲੋ ਆਪਣਾ ਬਿਲਕੁਲ ਹੀ ਸਲੋ ਗੈਸ 'ਤੇ ਭੁੰਨੀਆਂ ਆਪਾਂ ਸੇਵੀਆਂ। ਹੁਣ ਆਪਾਂ ਨਾ ਚੀਨੀ ਤਾਂ ਮਿਕਸ ਕਰਤੀ ਆ ਵਿੱਚ ਸੇਵੀਆਂ ਦੇ, ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹਾਂ, ਤੇ ਮੈਂ ਦੁੱਧ ਨਹੀਂ ਪਾਉਂਦੀ, ਮੈਂ ਪਾਉਂਗੀ ਪਾਣੀ, ਤੇ ਇਹਦੇ ਨਾਲ ਮਤਲਬ ਇਹ ਸੌਫਟ ਹੋ ਜਾਣਗੀਆਂ। ਆਪਾਂ ਇਹਨੂੰ ਸੌਫਟ ਕਰਨਾ, ਬਹੁਤ ਜ਼ਿਆਦਾ ਪਾਣੀ ਨਹੀਂ ਆਪਾਂ ਪਾਉਣਾ ਇਹ 'ਚ, ਬਸ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਤੇ ਫਿਰ ਨਾ ਆਪਾਂ ਇਹਨੂੰ ਹੁਣ ਢੱਕ ਕੇ ਪਕਾਵਾਂਗੇ। ਇਹਨੂੰ ਮਿਕਸ ਕਰ ਲਈਏ ਆਪਾਂ, ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ, ਸੌਫਟ ਹੋ ਜਾਣਗੇ।
ਆਪਣੀਆਂ ਸੇਵੀਆਂ ਨਾ ਸੌਫਟ ਹੋ ਗਈਆਂ ਅਤੇ ਹੁਣ ਆਪਾਂ ਨਾ ਇਸ ਚੁੱਲ੍ਹੇ 'ਤੇ ਦੁੱਧ ਰੱਖ ਦਿਆਂਗੇ ਅਤੇ ਆਪਾਂ ਹੁਣ ਸੇ ਆਪਾਂ ਕਟੋਰੀਆਂ ਬਣਾ ਲਾਂਗੇ। ਓਨਾ ਟਾਈਮ ਆਪਣਾ ਦੁੱਧ ਗਰਮ ਹੋਊਗਾ। ਇੱਧਰ ਲਾ ਦੇ, ਇਹਨੂੰ ਰੱਖ ਦਿੰਦੇ, ਇੱਧਰ ਰੱਖ ਦਿਆਂਗੇ ਦੁੱਧ। ਆਪਣੀਆਂ ਸੇਵੀਆਂ ਨਾ ਦੇਖੋ ਸੌਫਟ ਹੋ ਗਈਆਂ ਅਤੇ ਆਪਾਂ ਨਾ ਥੋੜ੍ਹੀਆਂ ਜਿਹੀਆਂ ਆਹ ਚਮਚੇ ਨਾਲ ਇਸ ਤਰ੍ਹਾਂ ਕਰਕੇ ਮੈਸ਼ ਕਰ ਲਈਆਂ ਅਤੇ ਆਪਾਂ ਓਨਾ ਕੁ ਪਾਣੀ ਪਾਉਣਾ ਜਿੰਨੇ ਕੁ ਨਾਲ ਇਹ ਸੌਫਟ ਹੋ ਜਾਣ, ਜਾਂ ਦੁੱਧ ਪਾਉਣਾ, ਦੁੱਧ ਵੀ ਪਾ ਸਕਦੇ ਹਾਂ। ਮੈਂ ਪਾਣੀ ਪਾਇਆ। ਇੱਧਰ ਆਪਾਂ ਨਾ ਕਟੋਰੀ ਲੈ ਲਈ ਹੈ, ਕੋਈ ਵੀ ਘਰ ਦੀ ਆਪਾਂ ਕਟੋਰੀ ਛੋਟੀ ਵੱਡੀ ਲੈ ਸਕਦੇ ਹਾਂ। ਇਹਦੇ ਉੱਤੇ ਇਸ ਤਰ੍ਹਾਂ ਕਰਕੇ ਆਪਾਂ ਨਾ ਲਿਫਾਫਾ ਜਿਹੜੀ ਆਪਣੇ ਘਰੇ ਆਉਂਦੇ ਆ ਉਹ ਹੀ ਲਿਫਾਫਾ ਹੈ ਇਹ, ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਦਬਾ ਦਿਆਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਨਾ ਆਪਾਂ ਚਮਚੇ ਨਾਲ ਨੱਪ ਦਿਆਂਗੇ ਅਤੇ ਫਿਰ ਨਾ ਆਪਾਂ ਕੋਈ ਵੀ ਘੋਟਾ ਜਾਂ ਕੋਈ ਹੈਗਾ ਆਪਣਾ ਇਲਾਇਚੀ ਕੁੱਟਣ ਵਾਲਾ ਜਿਹੜਾ ਹੁੰਦਾ ਆਹ ਵੀ ਮੇਰੇ ਕੋਲ ਹੈਗਾ ਆਪਣਾ ਖਲਵੱਟੇ ਵਾਲਾ, ਅਤੇ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਇਹਨੂੰ ਦਬਾ ਦਿਆਂਗੇ ਇਸ ਤਰ੍ਹਾਂ ਕਰਕੇ, ਅਤੇ ਫਿਰ ਆਪਾਂ ਇਹ ਸ਼ੇਪ ਥੋੜ੍ਹੀ ਜਿਹੀ ਹੱਥਾਂ ਨਾਲ ਸਹੀ ਕਰ ਦਿਆਂਗੇ। ਹੁਣ ਆਪਾਂ ਦੂਸਰੀ ਵੀ ਬਣਾ ਲਾਂਗੇ ਇਸ ਤਰ੍ਹਾਂ ਕਰਕੇ। ਉਸ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਵੀ ਲਿਫਾਫਾ ਪਾ ਤਾ ਅਤੇ ਇਹਨੂੰ ਦਬਾ ਤਾ, ਅਤੇ ਹੁਣ ਆਪਾਂ ਆਹ ਖਲਵੱਟੇ ਵਾਲੇ ਘੋਟੇ ਨਾਲ ਇਹਨੂੰ ਨੱਪ ਦਿਆਂਗੇ ਆਪਾਂ ਇਸ ਤਰ੍ਹਾਂ ਕਰਕੇ, ਥੋੜ੍ਹਾ ਜਿਹਾ ਦਬਾ ਦਿਆਂਗੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਦੂਸਰੀ ਹੋਰ ਬਣਾ ਲਾਂਗੇ। ਕਟੋਰੀਆਂ ਆਪਾਂ ਬਣਾ ਲਈਆਂ ਅਤੇ ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ। ਹੁਣ ਆਪਾਂ ਬਣਾਉਣੇ ਆ ਕਸਟਰਡ। ਹਾਂਜੀ, ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ, ਉਬਾਲਾ ਆਉਣ ਵਾਲਾ। ਆਪਾਂ ਹੁਣ ਨਾ ਕਸਟਰਡ ਘੋਲ ਲਾਂਗੇ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਅਤੇ ਕਸਟਰਡ ਨੂੰ ਘੋਲ ਲਾਂਗੇ। ਦੁੱਧ ਠੰਡਾ ਹੀ ਪਾਉਣਾ ਅਤੇ ਘੋਲ ਲਾਂਗੇ ਇਹਨੂੰ ਆਪਾਂ। ਜਦੋਂ ਦੁੱਧ ਨੂੰ ਉਬਾਲਾ ਆ ਗਿਆ ਉਦੋਂ ਆਪਾਂ ਵਿੱਚ ਪਾ ਦਿਆਂਗੇ। ਆਪਾਂ ਨੇ ਦੁੱਧ ਨੂੰ ਉਬਾਲ ਆਈ ਜਾਂਦਾ, ਹੁਣ ਆਪਾਂ ਨਾ ਇਹਦੇ ਵਿੱਚ ਆਹ ਇਲਾਇਚੀ ਪਾ ਦਾਂਗੇ, ਚਾਰ ਪੰਜ ਇਲਾਇਚੀਆਂ ਕੁੱਟ ਕੇ ਪਾਈਆਂ, ਅਤੇ ਟੇਸਟ ਦੇ ਹਿਸਾਬ ਨਾਲ ਆਪਾਂ ਚੀਨੀ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਨਾ ਕਸਟਰਡ ਜਿਹੜਾ ਘੋਲਿਆ ਆਪਾਂ ਉਹ ਪਾ ਦਿਆਂਗੇ। ਉਹਨੂੰ ਥੋੜ੍ਹਾ ਜਿਹਾ ਚਲਾ ਲਾਂਗੇ, ਜਦੋਂ ਆਪਾਂ ਘੋਲ ਕੇ ਰੱਖਦੇ ਹਾਂ ਨਾ ਥੱਲੇ ਬੈਠ ਜਾਂਦਾ। ਇਹਨੂੰ ਚਮਚੇ ਨਾਲ ਹੌਲੀ ਹੌਲੀ ਹਿਲਾ ਲਾਂਗੇ। ਹੁਣ ਨਾਲ ਦੀ ਨਾਲ ਪਾਈ ਚੱਲਾਂਗੇ, ਨਾਲੇ ਚਮਚਾ ਚਲਾਈ ਚੱਲਾਂਗੇ ਆਪਾਂ। ਆਹ ਦੇਖੋ ਵਿੱਚ ਥੱਲੇ ਹਜੇ ਵੀ ਰਹਿ ਹੀ ਗਿਆ। ਹੁਣ ਆਪਾਂ ਇਹਨੂੰ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ।
ਕਸਟਰਡ ਬਣ ਕੇ ਆਪਣਾ ਤਿਆਰ ਹੋ ਗਿਆ, ਦੇਖੋ ਬਹੁਤ ਵਧੀਆ ਬਣ ਗਿਆ। ਤੇ ਆ ਵਿੱਚ ਨਾ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਦਿਆਂਗੇ, ਕਾਜੂ ਤੇ ਬਦਾਮ ਹੈ, ਇਹ ਪਾ ਦਿਆਂਗੇ। ਹੁਣ ਆਪਾਂ ਗੈਸ ਆਫ ਕਰ ਦਿਆਂਗੇ ਤੇ ਇਹਨੂੰ ਕਰਾਂਗੇ ਹੁਣ ਆਪਾਂ ਠੰਡਾ। ਹਾਂਜੀ, ਆਪਾਂ ਕਟੋਰੀਆਂ ਕੱਢ ਲਿਆਂਦੀਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਬਾਹਰ। ਆਹ ਦੇਖੋ, ਆਪਣੀ ਕਟੋਰੀ ਬਣ ਕੇ ਨਾ ਬਹੁਤ ਹੀ ਸੋਹਣੀ ਤਿਆਰ ਹੋ ਗਈ ਹੈ। ਤੇ ਇਹਨੂੰ ਆਪਾਂ ਰੱਖ ਲਾਂਗੇ ਇਸ ਤਰ੍ਹਾਂ ਕਰਕੇ ਪਲੇਟ 'ਚ, ਤੇ ਦੂਸਰੀਆਂ ਵੀ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਆਹ ਲਓ ਜੀ, ਆਪਾਂ ਨਾ ਤਿੰਨ ਕਟੋਰੀਆਂ ਬਣਾਈਆਂ ਸੀ, ਤਿੰਨੇ ਆਪਣੀਆਂ ਨਿਕਲ ਆਈਆਂ। ਕਿਹੜਾ ਰੱਖ ਦੇ, ਰੱਖ ਦੇ ਤੁਸੀਂ ਉਹਦੀ ਗੱਲ। ਆਪਣੀ ਕਟੋਰੀਆਂ ਵਧੀਆ ਬਣ ਕੇ ਹੋ ਗਈਆਂ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਪਾਂ ਕਸਟਰਡ ਪਾ ਦਿਆਂਗੇ। ਦੇਖੋ ਕਿੰਨਾ ਵਧੀਆ ਬਣੀਆਂ ਆਪਣੀਆਂ ਕਟੋਰੀਆਂ ਨਾ, ਬਹੁਤ ਵਧੀਆ ਬਣੀਆਂ। ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਕਸਟਰਡ, ਜਿੰਨਾ ਜਿੰਨਾ ਪਊਗਾ ਇਹਦੇ ਵਿੱਚ। ਇਹ ਨਾ ਉਦੋਂ ਹੀ ਕਟੋਰੀਆਂ ਆਪਾਂ ਵਰਤਣੀਆਂ ਜਦੋਂ ਆਪਾਂ ਖਾਣਾ ਹੋਵੇ, ਪਹਿਲਾਂ ਨਾ ਪਾ ਕੇ ਰੱਖਿਓ। ਹੁਣ ਉੱਤੇ ਆਪਾਂ ਨਾ ਪਿਸਤੇ ਲਾ ਦਿਆਂਗੇ, ਬਰੀਕ ਬਰੀਕ ਕੱਟ ਕੇ ਨਾ ਪਿਸਤੇ ਲਾ ਦਿਆਂਗੇ, ਸੋਹਣੇ ਲੱਗਦੇ ਆ, ਡੈਕੋਰੇਟ ਹੋ ਜੂਗੀ। ਹੁਣ ਆਪਾਂ ਲਾ ਦਿਆਂਗੇ ਚੈਰੀ ਇਹਦੇ ਵਿੱਚ। ਲਓ ਜੀ, ਸਾਡੀ ਕਟੋਰੀਆਂ ਦੀ ਕਸਟਰਡ ਕਟੋਰੀਆਂ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਟਰਾਈ ਕਰਿਓ ਤੇ ਠੰਡਾ ਠੰਡਾ ਖਾਓ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।